ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਛਿਛਰੇਵਾਲ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਤਿੰਨ ਗਾਵਾਂ ਦਿਖਾਉਣੀਆਂ ਵਾ, ਜਿਨ੍ਹਾਂ 'ਚ ਦੋ ਸੂਈਆਂ ਵਾ ਤੇ ਇੱਕ ਗੱਭਣ ਆ। ਸੂਈ ਦੀਆਂ ਆਪਣੀਆਂ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ ਤੇ ਗੱਭਣ ਆਪਣੀ ਪਾਸ ਕਰਕੇ ਖੜੋ ਜੀ। ਬਾਕੀ ਜੋ ਵੀ ਕੁਛ ਹੈ ਸਾਰਾ ਕੁਛ ਤੁਹਾਡੇ ਸਾਹਮਣੇ ਹੀ ਆ, ਆਪਣੀ ਸਮਝਣਾ ਤੇ ਆਪਣੀ ਜ਼ਿੰਮੇਵਾਰੀ ਤੇ ਪਸ਼ੂ ਲਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਵਧੀਆ ਜੀ, ਵਧੀਆ ਜੀ।
ਚਲੋ ਵਧੀਆ ਚਾਹੀਦਾ ਜੀ। ਤੇ ਨਾਮ ਦੱਸ ਦਿਓ ਫਿਰ।
ਹਾਂਜੀ, ਨਾਮ ਮੇਰਾ ਵੀਰ ਜੀ ਪ੍ਰਦੀਪ ਸਿੰਘ ਜੀ, ਸਨ ਆਫ ਸਰਦਾਰ ਬਲਦੇਵ ਸਿੰਘ, ਪਿੰਡ ਸ਼ੀਸ਼ਰੇਵਾਲ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ ਜੀ।
ਠੀਕ ਹੈ ਜੀ।
ਫੋਨ ਨੰਬਰ ਜੇ ਸਤੱਤਰ ਦਸ ਅਠੱਤੀ ਤੇਈ ਪਝੱਤਰ।
ਇਹ ਛਿਛਰੇਵਾਲ ਉਹ ਆ ਜਿਹੜਾ ਫਤਿਹਗੜ੍ਹ ਲਾਗੇ ਆ, ਤੇ ਜਿਹੜਾ ਬਟਾਲੇ ਵਾਲੇ ਰੋਡ ਤੇ, ਬਟਾਲੇ ਤੋਂ ਫਤਿਹਗੜ੍ਹ ਚੂੜੀਆਂ ਰੋਡ ਨੂੰ ਜਾਂਦਾ ਜਿਹੜਾ, ਹਨਾ?
ਇਹ ਫਤਿਹਗੜ੍ਹ ਚੂੜੀਆਂ ਦੇ ਲਾਗੇ। ਹਾਂਜੀ ਹਾਂਜੀ, ਬਟਾਲੇ ਰੋਡ ਤੇ। ਹਾਂਜੀ, ਉਹ ਸ਼ੀਸ਼ਰੇਵਾਲ। ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ।
ਤੇ ਡੰਗਰ ਵੀਰ ਜੀ ਤਿੰਨ ਹੀ ਅੱਜ।
ਤੇ ਅੱਜ ਤਿੰਨ ਗਾਵਾਂ ਜਰਸੀਆਂ ਹੀ ਆ, ਹਨਾ, ਤਿੰਨੇ ਹੀ?
ਦੋ ਵੀਰ ਸੱਜਣਾ ਸੂਈਆਂ
ਹਾਂਜੀ, ਆਹ ਸਵੇਰੇ ਅੱਜ ਮਨੇਰੇ ਸੂਈ ਜੇ, ਜੇਰ ਜਾਰ ਇਹਨੇ ਸੁੱਟ ਦਿੱਤੀ ਜੇ ਤੇ ਬੱਚਾ ਚੰਗਾ ਕੇ ਕਿਲੋ ਕੁ ਚੋਇਆ ਜੇ, ਐਵੇਂ ਤੁਹਾਨੂੰ ਕਹਿ ਦਈਏ ਵੀਰੇ ਥੱਲੇ ਸੱਤ ਕਿਲੋ ਚੋਇਆ ਜਾਂ ਅੱਠ ਚੋਇਆ।
ਅੱਛਾ, ਅੱਜ ਸਵੇਰੇ ਸਵੇਰ ਸੂਈ। ਠੀਕ ਆ। ਅੱਛਾ,
ਹਾਂ, ਥਣ ਵਗਦਿਆਂ ਦੀ ਗਰੰਟੀ ਜੀ।
ਠੀਕ ਹੈ।
ਅਜੇ ਵੀਰ ਕੋਈ ਗੱਬਣ ਸਮਝ ਕੇ ਖੜੇ।
ਬਸ।
ਹਾਂਜੀ, ਬਾਕੀ ਠੰਡੀ
ਅਜੇ ਤੇ ਪਾਸ ਹੀ ਹੋਣੀ ਆ,
ਹਾਂ,
ਧੀਰੀ
ਚਲੋ ਹਨਾ।
ਮਨੇਰੇ ਸੂਈ ਜੇ ਸਵੇਰੇ।
ਹੈ, ਕੋਈ ਭੂਰ ਛੱਟਾ ਨਹੀਂ ਵੀਰ ਜੀ।
ਠੀਕ ਆ। ਤੇ ਦੁੱਧ ਕਿੰਨਾ ਕੱਢੀ ਜਾਊਗੀ ਇਹ?
ਹਾਂਜੀ, ਦੁੱਧ ਵੀਰ ਜੀ ਕੋਈ ਵੀਰ ਆਪਣੀ ਸਮਝ ਵਰਤ ਰੇ, ਜ਼ਿਆਦਾ ਆਪਾਂ ਕਹਿੰਦੇ ਨਹੀਂ ਅੱਠ ਨੌ ਕਿਲੋ ਤੋਂ ਘੱਟ ਕੀ
ਹਾਂਜੀ
ਅੱਠ ਨੌ ਕਿਲੋ ਰਮਾਨ ਨਾਲ ਦੇਈ ਜਾਓ।
ਕਰੂਗੀ।
ਹਾਂਜੀ।
ਹਾਂਜੀ ਵੀਰ ਜੀ,
ਬਾਕੀ ਸੀਲ ਸਾਲ ਬੜੀ ਜੀ।
ਬਾਕੀ ਦੁੱਧ ਚਲੋ ਸੰਘਣਾ ਹੁੰਦਾ ਇਹਨਾਂ ਦਾ, ਮੱਝਾਂ ਵਰਗਾ ਦੁੱਧ ਹੁੰਦਾ ਵਾ।
ਪਹਿਲਾਂ ਵੱਛੀ ਵੀਰ ਜੀ ਅਜੇ।
ਚਵਾ ਚੂ ਜਿਹੜਾ ਬੜਾ ਵਧੀਆ ਬੋਲੀ ਹੈ। ਬਾਕੀ ਠੰਡੀ ਸੀਲ ਹੈ ਭਾਈ, ਇੱਥੇ ਆ ਇਦਾਂ ਬਹਿ ਜਾਓ ਥੱਲੇ।
ਠੀਕ ਹੈ ਜੀ। ਇਸ ਤਰ੍ਹਾਂ ਹੀ ਭਾਵੇਂ ਥੱਲੇ ਬਹਿ ਜਾਓ। ਲੈ ਜਾਓ ਵੀਰ ਜੀ। ਬਾਕੀ ਠੰਡੀ ਸੀਲ ਆ।
ਬਾਕੀ ਤੁਹਾਨੂੰ ਮੈਂ ਕਈ ਵਾਰੀ ਪਹਿਲਾਂ ਵੱਛੇ ਥੱਲੇ ਨਹੀਂ ਬਹਿਣ ਦਿੰਦੀਆਂ, ਪਰ ਕਰਮ ਵਾਲੀ ਬਹੁਤ ਠੰਡੀ ਨਿਕਲੀ ਆ।
ਹਾਂਜੀ, ਇਹ ਆ ਵੀ ਹੈਗੀ ਠੰਡੀ ਧੀਰੀ ਆ ਉੱਧਰ
ਬਾਕੀ ਵੀਰ ਸੰਘਣੇ ਦੁੱਧ ਵਾਲੀਆਂ।
ਨਾ ਦੇਖ ਸਾਡੇ ਹਵਾਨੇ ਦਾ ਲਾਗੇ ਦਾ। ਤੇ ਬਾਕੀ ਥਣ ਵੀ ਚਲੋ ਪਹਿਲਾਂ ਦੇ ਹਿਸਾਬ ਨਾਲ ਠੀਕ ਹੈ ਜੀ, ਜਿਸ ਤਰ੍ਹਾਂ ਜਿਸ ਤਰ੍ਹਾਂ ਚਵਾਈਆਂ ਹੋਊਗੀਆਂ
ਪਸਮਾ ਲਾ ਕੇ ਵੀਰ ਜੀ ਕੱਢ ਦਿੰਦੀ ਬੜਾ ਵਧੀਆ।
ਤੇ ਪਸਮਾ ਲਾ ਕੇ ਵਧੀਆ ਥਣ ਕੱਢ ਜੂਗੀ।
ਹਾਂਜੀ,
ਤੇ ਮੁੱਲ ਫਿਰ ਵੀਰ ਜੀ ਇਹਦਾ?
ਮੁੱਲ ਵੀਰ ਜੀ ਨਿਗਾਹ ਜਿਹਾ ਕਰ ਦੇਣਾ ਵਾ।
ਜੱਸ ਨੂੰ ਹੀ ਕਰੀਏ, ਵਾਰੀਆਂ ਨਾ ਲਾਈਏ।
ਹਾਂਜੀ,
ਮੁੱਲ ਵੀਰ ਜੀ ਪੈਂਤੀ ਹਜ਼ਾਰ ਜੇ, ਬਾਕੀ ਕਰਾ ਲਓ ਮਾਨਤਾਨ ਕਰਾਉਣਾ ਤੇ।
ਕਰ ਦਿਓ ਆਪ ਹੀ, ਕਿੰਨੇ ਦੀ ਕਰਦੇ?
ਤੀਹ ਹਜ਼ਾਰ ਤੋਂ ਸੌ ਰੁਪਈਆ ਵੀਰ ਜੀ ਛੋਟ ਹੋਣੀ, ਐਵੇਂ ਟਾਈਮ ਪਾਸ ਵਾਲਾ ਕੋਈ ਫੋਨ ਨਾ ਲਾਵੇ, ਜਿਹਨੇ ਲੈਣੀ ਉਹ ਫੋਨ
ਅੱਛਾ
ਵੀਰ ਤੀਹ ਹਜ਼ਾਰ ਸੌ ਰੁਪਏ ਛੱਡਾਂਗੇ ਬਸ।
ਸੌ ਰੁਪਈਆ ਛੱਡਾਂਗੇ।
ਠੀਕ, ਤੀਹ ਹਜ਼ਾਰ ਜੈਸ ਨੂੰ ਹੀ ਆ ਜਿਹੜਾ।
ਹਾਂਜੀ,
ਆ ਵੀ ਸੂਈ ਸਵਾਈ ਆ?
ਇਹ ਵੀਰ ਜੀ ਕੱਲ ਰਾਤ ਦੀ ਸੂਈ ਜੇ, ਪਰਸੋਂ ਸ਼ਾਮੀ ਦੀ ਸੂਈ ਜੇ। ਇਹਦੀਆਂ
ਥਾਂ ਤੁਹਾਨੂੰ ਖਾਦ ਵੀਰ ਜੀ ਲਾਗੋ
ਅੱਛਾ, ਕੱਲ ਦੀ ਸੂਈ ਹੈ ਇਹ ਵੀ।
ਤਿੰਨ ਚਵਾਈਆਂ ਹੋ ਗਈਆਂ ਜਿਹੜੀਆਂ।
ਇਹਦੀ ਤਿੰਨ ਚਵਾਈਆਂ ਜਿਹੜੀਆਂ ਹੋ ਗਈਆਂ ਵਾ।
ਆਹ ਬੱਚਾ ਜਿਹਦਾ ਉਹ ਖਾਲ ਦੋ ਸਾਹਮਣੇ ਬੱਚਾ।
ਤੇ ਉਹ ਬੱਚਾ ਜੇ ਇਹਦਾ।
ਹਾਂਜੀ,
ਠੀਕ ਹੈ ਜੀ। ਤੇ ਇਹ ਕਿੰਨੇ ਕੁ ਦੁੱਧ ਵਾਲੀ ਜੇ?
ਇਹ ਵੀਰ ਜੀ ਦਸ ਕਿਲੋ ਤਾਂ ਨਹੀਂ ਮਰਦੀ, ਰਮਾਨ ਨਾਲ ਤੇ ਕਰੀ ਜਾਊਗੀ।
ਦਸਾਂ ਤੋਂ ਵੀਰ ਜੀ ਵੱਧ ਕਰੋ ਤੇ ਘੱਟੋ ਘੱਟ ਦਸ ਤੇ ਹੈ ਹੀ ਨਾ ਪੱਕਾ।
ਠੀਕ ਹੈ ਜੀ।
ਹਾਂਜੀ,
ਬਾਕੀ ਥੱਲੇ ਵਿਖਾਲ ਦੋ ਤੁਸੀਂ, ਸਾਫ ਸੁਥਰੀ ਆ।
ਤੁਸੀਂ ਬਾਕੀ ਵਿਖਾ ਦਿਓ ਵੀਰ ਜੀ ਜਰਾ।
ਬਾਕੀ ਸੀਲ ਚ ਲੱਗ ਗਿਆ, ਰੱਸੀ ਰੁਸੀ ਨਹੀਂ ਕੋਈ ਪਾਉਂਦੇ, ਉਦਾਂ ਹੀ।
ਠੀਕ ਹੈ, ਲੈ ਜਾਓ, ਹੌਲੀ ਹੌਲੀ ਲੈ ਜਾਓ। ਬਾਕੀ ਥੱਲੇ ਚੰਗੀ ਆ ਉਸ ਤਰ੍ਹਾਂ।
ਬਾਕੀ ਵੀਰ ਜੀ ਬਿਲਕੁਲ ਸੱਜਰ ਸੂਈ ਆ, ਤਦ ਕਰਕੇ ਆਪਾਂ ਡੰਗਰ ਨਵਾਏ ਨਹੀਂ ਆ। ਜੇ ਡੰਗਰ ਨਵਾਏ ਟੌਰ ਫਿਰ ਦੁੱਗਣਾ ਪੈਂਦਾ, ਤੁਹਾਨੂੰ ਪਤਾ ਹੀ ਆ।
ਠੀਕ ਹੈ। ਹਾਂਜੀ ਹਾਂਜੀ, ਇੱਕ ਵਾਰੀ ਪਿੱਛੇ ਕਰੇ ਇੱਧਰ ਨੂੰ, ਚੰਗੀ ਤਰ੍ਹਾਂ ਦਿਖਾ ਦਈਏ। ਠੀਕ ਹੈ ਜੀ। ਤੇ ਇਹਦਾ ਫਿਰ ਮੁੱਲ ਕਿੰਨਾ ਕੁ?
ਇਹਦਾ ਵੀਰ ਜੀ ਨਿਗਾਹ ਜਾ ਜੀ। ਇਹਦਾ ਵੀਰ ਜੀ ਇਹਦੇ ਬੱਤੀ ਹਜ਼ਾਰ ਸੌ ਰੁਪਏ ਛੋਟ ਹੀ ਕਰਨੀ ਜੀ।
ਜੋੜਾ ਸੱਠ ਹਜ਼ਾਰ ਦਾ, ਜੇ ਕੋਈ
ਅੱਛਾ, ਜੈਸ ਨੂੰ ਹੀ।
ਜੋੜਾ ਸੱਠ ਹਜ਼ਾਰ ਦਾ ਜੀ।
ਅੱਛਾ, ਜੋੜਾ ਸੱਠ ਹਜ਼ਾਰ ਦਾ।
ਜੋੜਾ ਲਊ ਤੇ
ਹਾਂਜੀ ਹਾਂਜੀ।
ਠੀਕ ਹੈ, ਜੋੜਾ ਸੱਠ ਦਾ ਵਾ।
ਸੱਠ ਹਜ਼ਾਰ ਦਾ ਦੇ ਦਾਂਗੇ।
ਤੇ ਹੁਣ ਇੱਕ ਆਹ ਆ ਗਈ, ਨੋਰਮਲ ਜੇ ਕੱਦ ਵਾਲੀ ਆ ਜਰਸੀਆਂ ਦੇ ਹਿਸਾਬ ਨਾਲ।
ਇਹ ਸੂਣ ਵਾਲੀ ਜੇ,
ਇਹਦਾ ਵੀਰ ਜੀ ਕੱਦ ਬਹੁਤਾ ਵੱਡਾ ਨਹੀਂ, ਪੱਧਰਾ ਕੱਦ ਜੀ, ਕੋਈ ਵੀ ਰੋਸ ਨਾ ਆਵੇ।
ਦਿਨ ਪੰਜ
ਹਾਂਜੀ ਹਾਂਜੀ,
ਹਾਂਜੀ, ਤੇ ਹਫਤੇ ਦੀ ਕੱਚੀ ਆ ਜੀ।
ਚਾਰ ਦਿਨ ਲੈ ਜਾਣੇ ਜੇ ਇਹਨੇ।
ਠੀਕ ਆ।
ਹਾਂਜੀ, ਪਹਿਲਾ ਸੂਆ ਵੀਰ ਜੀ।
ਸੂਆ ਇਹਦਾ ਪਹਿਲਾਂ ਹੀ?
ਬਾਕੀ ਠੰਡੀ ਸੀਲ ਜੇ ਜੀ,
ਤੋਰੋ ਫਿਰ ਇਹਨੂੰ ਵੀ। ਬਾਕੀ ਚਲੋ ਕਿਸੇ ਵੀਰ ਦਾ ਇਹਨੇ ਸਾਰਾ ਸਿਆਲ ਘਰ ਦਾ ਵਧੀਆ ਸਾਰੀ ਜਾਣਾ ਵਾ।
ਚਾਹ ਪਾਣੀ ਵਧੀਆ ਬਣਾਈ ਜਾਣਾ ਇਹਨੇ।
ਥੋੜੀ ਜਿਹੀ ਜਗ੍ਹਾ ਜਿਹਨੇ ਸੈੱਟ ਆ ਜਾਣਾ ਵਾ, ਕੋਈ ਬਹੁਤੀ ਸਾਂਭ ਵਾਲੀ ਵੀ ਨਹੀਂ ਲੋੜ ਇਹਨੂੰ।
ਵੀਰ ਬੱਕਰੀ ਇਹਦੇ ਇਹਦੇ ਪੱਠੇ ਖਾਣੇ ਆ ਇਹਦੇ।
ਜਿੰਨਾ ਵੀਰਾਂ ਦੀ ਸਾਂਭ ਘੱਟ ਆ ਉਹਨਾਂ ਲਈ ਚੰਗੀ ਆ, ਵੀ ਜਿੰਨਾ ਘਰ ਦਾ ਵਧੀਆ ਚਾਹ ਪਾਣੀ ਦਾ ਸਾਰਨਾ ਵਾ।
ਬਾਕੀ ਬਣੂ ਥੱਲੇ ਚੰਗੀ।
ਇੱਕ ਦੁੱਧ ਵੀ ਸੰਘਣਾ ਹੁੰਦਾ ਇਹਨਾਂ ਗਾਵਾਂ ਦਾ।
ਹਾਂਜੀ,
ਬਾਕੀ ਵੀਰ ਜੀ ਰਾਜੀ ਆ ਪੂਰੀ,
ਉਸ ਤਰ੍ਹਾਂ ਕੋਲ ਆ, ਰਾਜੀ ਉਸ ਤਰ੍ਹਾਂ, ਤੇ ਥੱਲਿਆਂ ਵੀ ਚੰਗੀ ਭਰ ਜੂਗੀ।
ਗੋਲੇ ਰਾਜੀ ਪੂਰੀ।
ਆਹ ਦੇਖ ਸਕਦੇ ਥਾਣੇ ਦੇ।
ਸੀਲ ਸਲਾ ਕੇ ਵੀਰ ਜੀ ਲੱਤਾਂ ਨੂੰ ਆਹ ਵੇਖੋ,
ਬਹਿ ਗਿਆ ਸਾਡਾ ਬਾਬਾ ਜੀ ਮਾੜਾ ਜਿਹਾ। ਇਹ ਨਹੀਂ ਵੀਰ ਜੀ ਕਿਹੋ ਜਿਹੇ ਪਹਿਲਾਂ ਨਾਲ ਤੇ ਛੜਾ ਮਾਰ ਦਿੰਗੀਆਂ, ਇਹੋ
ਭਾਈ ਭਾਈ ਥਾਣ
ਠੀਕ ਹੈ ਜੀ।
ਚੀਜ਼ਾਂ ਦਾ ਬਾਹਰ ਘਰ ਵਾਲੇ ਲੱਭਦੇ ਆ।
ਥਾਣ ਵਟਾਂ ਵਾਲਾ ਤੇ ਥਾਣ ਵੇਖਿਓ ਕਿੱਧਰ ਨੂੰ ਕੱਢਣਾ ਜਾ।
ਹਾਂਜੀ,
ਥਾਣੇ ਵੀਰ ਜੀ ਪੂਰਾ ਕੱਢੋਗੇ ਜਦੋਂ ਸੂਗੀ।
ਤੇ ਇਹਦਾ ਫਿਰ ਮੁੱਲ ਕਿੰਨਾ ਕੁ?
ਇਹਦਾ ਵੀਰ ਜੀ ਬਿਲਕੁਲ ਛੋਟਾ ਜਿਹਾ ਹੀ ਦੇ ਦਈਏ ਸਤਾਈ ਹਜ਼ਾਰ ਦੀ ਵੀਰ ਜੀ।
ਪੰਜੀ ਹਜ਼ਾਰ ਦੀ ਦੇ ਦਈਏ ਵੀ।
ਉਹ ਚ ਵੀਰ ਜੀ ਛੋਟ ਛੱਪਾ ਕਰ ਦਾਂਗੇ, ਕੋਈ ਗੱਲ ਨਹੀਂ।
ਠੀਕ।
ਚੌਵੀ ਹਜ਼ਾਰ ਦੀ ਦੇ ਦਾਂਗੇ।
ਚੌਵੀ ਹਜ਼ਾਰ ਦੀ ਜੱਸ ਨੂੰ ਹੀ।
ਅੱਛਾ, ਚੌਵੀ ਹਜ਼ਾਰ ਦੀ।
ਯੈਸ ਨੋ ਜੀ।
ਹਾਂਜੀ,
ਹਾਂਜੀ, ਜੇ ਕੋਈ ਤਿੰਨੇ ਲਊ ਤੇ ਹੋਰ ਮਾਨਤਾਨ ਕਰ ਦਾਂਗੇ, ਜੇ ਇਕੱਠੀਆਂ ਲਊ ਤੇ
ਠੀਕ ਹੈ ਜੀ। ਠੀਕ। ਅੱਛਾ, ਫਿਰ ਹੋਰ ਹੋ ਜਾਊਗਾ ਮਾਨਤਨ।
ਫਿਰ ਹੋਰ ਹੋ ਜੂ ਵੀਰ ਜੀ।
ਹੋਰ ਛੋੜ
ਠੀਕ ਹੈ।
ਹਾਂਜੀ,
ਬਾਕੀ ਚਲੋ ਕੋਈ ਵੀਰ ਆਪਣੀ ਤਸੱਲੀ।
ਸੂਈਆਂ ਸਵਾਈਆਂ ਨੇ
ਬਾਕੀ ਫਿਰ ਵੀ ਕਿਸੇ ਨੂੰ ਮੋੜਦੇ ਨਹੀਂ ਵੀਰ ਜੀ ਆਪਾਂ, ਕੋਈ ਵੀਰ ਸਾਨੂੰ ਫੋਨ ਲਾਵੇ।
ਅੱਛਾ, ਉਹਨੇ ਇੱਕੀ ਦਾ ਹੋ ਜਾਊਗਾ ਮੌਕੇ ਤੇ, ਹਨਾ।
ਹਾਂਜੀ ਹਾਂਜੀ, ਹੋ ਜਾ ਕਰਦਾ ਵੀਰ ਜੀ ਥੋੜਾ ਬਹੁਤਾ।
ਬਾਕੀ ਚਲੋ ਆਪਣੀ ਤਸੱਲੀ ਕਰਕੇ ਤੇ ਵੇਚ ਚਾਖ ਕੇ ਖੜੋ ਜੀ।
ਬਿਲਕੁਲ ਜੀ, ਇੱਥੋਂ ਆਪਣੀ ਵੀਰ ਜੀ ਕੋ ਤਸੱਲੀ ਕਰਕੇ ਖੜੇ।
ਵੀਰ ਜੀ ਜਿਹੜੀ ਗੱਭਣ ਪਾਸ ਕਰਕੇ ਖੜੇ, ਜਿਹੜੀ ਹੁਣ ਦੂਜੀ ਆ ਉਹ ਚੋਕੇ ਖੜੇ।
ਹਾਂਜੀ, ਠੀਕ ਹੈ ਜੀ।
ਹਾਂਜੀ ਵੀਰ ਜੀ।
ਠੀਕ ਹੈ ਜੀ।